ਸਿਆਸਤ ਵਿੱਚ ਦਿਲਚਸਪੀ ਰੱਖਣ ਵਾਲੇ ਲੋਕਾਂ ਨੂੰ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੇ ਨਤੀਜਿਆਂ ਨੇ ਬਹੁਤ ਹੈਰਾਨ ਕੀਤਾ ਹੈ। ਕਈ ਤਾਂ ਅਜਿਹੀਆਂ ਸੀਟਾਂ ਨੇ ਜਦੋਂ ਤੋਂ ਉਹਨਾਂ ਦੇ ਨਤੀਜੇ ਆਏ, ਉਹਨਾਂ ਦੀ ਚਰਚਾ ਲਗਾਤਾਰ ਹੋ ਰਹੀ ਹੈ। ਕਈ ਸੀਟਾਂ ਤੇ ਉਮੀਦਵਾਰ ਰਿਕਾਰਡ ਵੋਟਾਂ ਨਾਲ ਜਿੱਤੇ ਤਾਂ ਕਈਆਂ ਤੇ ਮਾਰਜਨ ਬੇਹੱਦ ਘੱਟ ਸੀ। ਇਹ ਤਾਂ ਰਹੀ ਇਸ ਵਾਰ ਦੇ ਲੋਕ ਸਭਾ ਚੋਣਾਂ ਦੇ ਬਾਰੇ ਗੱਲ, ਪਰ ਇਸ ਵੀਡੀਓ ਵਿੱਚ ਅਸੀਂ ਇੱਕ ਅਜਿਹੇ ਦਿਲਚਸਪ ਕਿੱਸੇ ਬਾਰੇ ਗੱਲ ਕਰਾਂਗੇ ਜਿਸ ਵਿੱਚ ਇੱਕ ਵਾਰ ਜਦੋਂ ਚੋਣਾਂ ਹੋਈਆਂ ਤਾਂ ਉਮੀਦਵਾਰ ਦੀ ਹਾਰ ਚਰਚਾ ਦਾ ਵਿਸ਼ਾ ਬਣ ਗਈ। ਉਹ ਇਸ ਲਈ ਕਿ ਹਾਰ ਅਤੇ ਜਿੱਤ ਦਾ ਫੈਸਲਾ ਸਿਰਫ ਇੱਕ ਵੋਟ ਨੇ ਕੀਤਾ। ਇਸ ਦੇ ਬਾਰੇ ਮੈਂ ਤੁਹਾਨੂੰ ਹੋਰ ਅੱਗੇ ਦੱਸਾਂਗਾ। ਉਸ ਤੋਂ ਪਹਿਲਾਂ ਆਓ ਫਟਾਫਟ ਲੋਕ ਸਭਾ ਚੋਣਾਂ ਦੋ ਹਜ਼ਾਰ ਚੌਵੀ ਦੀਆਂ ਉਹਨਾਂ ਸੀਟਾਂ ਦੀ ਗੱਲ ਕਰ ਲੈਂਦੇ ਹਾਂ ਜਿਨ੍ਹਾਂ ਦੀ ਜਿੱਤ ਹਾਰ ਦਾ ਫਾਸਲਾ ਬੇਹੱਦ ਦਿਲਚਸਪ ਹੈ। ਹੁਣ ਤੁਹਾਨੂੰ ਪਤਾ ਹੈ ਕਿ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਵਾਰਾਣਸੀ ਤੋਂ ਜਿੱਤ ਡੇਢ ਲੱਖ ਵੋਟਾਂ ਤੋਂ ਹੋਈ, ਪਰ ਕੀ ਤੁਹਾਨੂੰ ਪਤਾ ਹੈ ਕਿ ਭਾਰਤ ਵਿੱਚ ਪੰਜ ਅਜਿਹੀਆਂ ਸੀਟਾਂ ਨੇ ਜਿਨ੍ਹਾਂ ਤੇ ਹਾਰ ਜਿੱਤ ਦਾ ਅੰਤਰ ਬਹੁਤ ਵੱਡਾ ਰਿਹਾ ਅਤੇ ਇੱਕ ਸੀਟ ਤਾਂ ਅਜਿਹੀ ਹੈ ਜਿੱਥੇ ਸਿਰਫ ਅੜਤਾਲੀ ਵੋਟਾਂ ਤੇ ਫੈਸਲਾ ਹੋਇਆ ਕਿ ਕੌਣ ਜਾਏਗਾ ਭਾਰਤ ਦੀ ਸੰਸਦ ਵਿੱਚ। ਦੋ ਹਜ਼ਾਰ ਚੌਵੀ ਦੇ ਨਤੀਜਿਆਂ ਵਿੱਚ ਇੰਦੌਰ ਮੱਧ ਪ੍ਰਦੇਸ਼ ਤੋਂ ਬੀਜੇਪੀ ਦੇ ਉਮੀਦਵਾਰ ਸ਼ੰਕਰ ਲਾਲਵਾਨੀ ਨੇ ਗਿਆਰਾਂ ਲੱਖ ਬਹੱਤਰ ਹਜ਼ਾਰ ਵੋਟਾਂ ਤੋਂ ਜਿੱਤ ਹਾਸਲ ਕੀਤੀ, ਜੋ ਪੂਰੇ ਭਾਰਤ ਵਿੱਚ ਸਭ ਤੋਂ ਜ਼ਿਆਦਾ ਹੈ। ਦੂਜੇ ਨੰਬਰ ਤੇ ਆਉਂਦੇ ਨੇ ਕਾਂਗਰਸ ਦੇ ਨੇਤਾ ਰਕੀਬੁਲ ਹੁਸੈਨ। ਹੁਸੈਨ ਨੇ ਅਸਮ ਦੀ ਧੁਬਰੀ ਸੀਟ ਤੋਂ ਦਸ ਲੱਖ ਬਾਰਾਂ ਹਜ਼ਾਰ ਵੋਟਾਂ ਦੇ ਫਰਕ ਨਾਲ ਜਿੱਤ ਦਰਜ ਕੀਤੀ। ਫਿਰ ਨੰਬਰ ਆਉਂਦਾ ਬੀਜੇਪੀ ਦੇ ਸ਼ਿਵਰਾਜ ਸਿੰਘ ਚੌਹਾਨ ਦਾ, ਜਿਨ੍ਹਾਂ ਨੇ ਮੱਧ ਪ੍ਰਦੇਸ਼ ਦੀ ਵਿਦਿਸ਼ਾ ਸੀਟ ਤੋਂ ਅੱਠ ਲੱਖ ਇੱਕੀ ਹਜ਼ਾਰ ਦੇ ਫਰਕ ਨਾਲ ਜਿੱਤ ਦਰਜ ਕੀਤੀ। ਫਿਰ ਆਉਂਦੇ ਨੇ ਗੁਜਰਾਤ ਦੀ ਨਵਸਾਰੀ ਸੀਟ ਤੋਂ ਬੀਜੇਪੀ ਦੇ ਉਮੀਦਵਾਰ ਸੀ ਆਰ ਪਾਟਿਲ, ਜਿਨ੍ਹਾਂ ਨੇ ਸੱਤ ਲੱਖ ਤਿਹੱਤਰ ਹਜ਼ਾਰ ਵੋਟਾਂ ਦੇ ਫਰਕ ਨਾਲ ਆਪਣੀ ਸੀਟ ਜਿੱਤੀ। ਅਗਲੀ ਗੱਲ ਹੈ ਦੇਸ਼ ਦੇ ਗ੍ਰਹਿ ਮੰਤਰੀ ਅਮਿਤ ਸ਼ਾਹ ਦੀ, ਜੋ ਗੁਜਰਾਤ ਦੀ ਗਾਂਧੀਨਗਰ ਸੀਟ ਤੋਂ ਸੱਤ ਲੱਖ ਚੁਤਾਲੀ ਹਜ਼ਾਰ ਦੇ ਵੋਟਾਂ ਦੇ ਫਰਕ ਨਾਲ ਜਿੱਤੇ। ਹੁਣ ਸਵਾਲ ਆਉਂਦਾ ਹੈ ਕਿ ਸਭ ਤੋਂ ਘੱਟ ਵੋਟਾਂ ਦੇ ਅੰਤਰ ਨਾਲ ਕੌਣ ਜਿੱਤਿਆ, ਤਾਂ ਜਵਾਬ ਹੈ ਰਵਿੰਦਰ ਦੱਤਾਰਾਮ ਵਾਈਕਰ। ਸ਼ਿਵ ਸੈਨਾ ਦੀ ਟਿਕਟ ਤੋਂ ਮੁੰਬਈ ਨਾਰਥ ਵੈਸਟ ਸੀਟ ਤੋਂ ਸਿਰਫ ਅੜਤਾਲੀ ਵੋਟਾਂ ਦੇ ਫਰਕ ਨਾਲ ਉਹਨਾਂ ਦੀ ਜਿੱਤ ਹੋਈ। ਤਾਂ ਇਹ ਰਹੀ ਇਸ ਵਾਰ ਦੀ ਚੋਣ ਦੀ ਗੱਲ। ਹੁਣ ਤੁਹਾਨੂੰ ਦੱਸਦੇ ਹਾਂ ਇੱਕ ਵੋਟ ਨਾਲ ਹਾਰ ਜਿੱਤ ਦੀ ਕਹਾਣੀ। ਅਜਿਹਾ ਇੱਕ ਵਾਰ ਨਹੀਂ ਬਲਕਿ ਦੋ ਵਾਰ ਹੋ ਚੁੱਕਿਆ ਹੈ। ਸਾਲ ਦੋ ਹਜ਼ਾਰ ਚਾਰ ਦੇ ਕਰਨਾਟਕ ਵਿਧਾਨ ਸਭਾ ਚੋਣਾਂ ਵਿੱਚ ਇੱਕ ਉਮੀਦਵਾਰ ਸਿਰਫ ਇੱਕ ਵੋਟ ਦੇ ਫਰਕ ਨਾਲ ਜਿੱਤਿਆ ਸੀ, ਤਾਂ ਦੂਜੇ ਪਾਸੇ ਰਾਜਸਥਾਨ ਵਿੱਚ ਸਾਲ ਦੋ ਹਜ਼ਾਰ ਅੱਠ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਇੱਕ ਵੋਟ ਨਾਲ ਹੀ ਹਾਰ ਜਿੱਤ ਦਾ ਫੈਸਲਾ ਹੋਇਆ ਸੀ। ਦੋ ਹਜ਼ਾਰ ਚਾਰ ਦੇ ਕਰਨਾਟਕ ਵਿਧਾਨ ਸਭਾ ਚੋਣਾਂ ਵਿੱਚ ਜਨਤਾ ਦਲ ਸੈਕੂਲਰ ਦੇ AR Krishanmurthy ਕਾਂਗਰਸ ਦੇ ਆਰ ਧਰੁਵ ਨਾਰਾਇਣ ਤੋਂ ਸਿਰਫ ਇੱਕ ਵੋਟ ਨਾਲ ਹਾਰ ਗਏ ਸੀ। ਮੁਕਾਬਲਾ ਸੀ Santhemarahalli ਵਿਧਾਨ ਸਭਾ ਸੀਟ ਤੇ। ਕ੍ਰਿਸ਼ਨਮੂਰਤੀ ਨੂੰ ਚਾਲੀ ਹਜ਼ਾਰ ਸੱਤ ਸੌ ਇਕਵੰਜਾ ਵੋਟ ਮਿਲੇ, ਜਦਕਿ ਧਰੁਵ ਨਾਰਾਇਣ ਨੂੰ ਇੱਕ ਵੋਟ ਜ਼ਿਆਦਾ ਮਿਲਿਆ, ਯਾਨੀ ਉਹਨਾਂ ਨੂੰ ਮਿਲੇ ਚਾਲੀ ਹਜ਼ਾਰ ਸੱਤ ਸੌ ਬਵੰਜਾ ਵੋਟ।
ਦੂਜਾ ਮਾਮਲਾ ਰਾਜਸਥਾਨ ਵਿੱਚ ਦੋ ਹਜ਼ਾਰ ਅੱਠ ਦੇ ਵਿਧਾਨ ਸਭਾ ਚੋਣਾਂ ਦੇ ਦੌਰਾਨ ਦੇਖਣ ਨੂੰ ਮਿਲਿਆ। ਇਹ Nathdwara ਵਿਧਾਨ ਸਭਾ ਖੇਤਰ ਸੀ, ਜਿੱਥੇ ਕਾਂਗਰਸ ਦੇ CP joshi ਅਤੇ ਭਾਜਪਾ ਦੇ Kalyan Singh Chauhan ਇੱਕ ਦੂਜੇ ਦੇ ਖਿਲਾਫ ਚੋਣ ਲੜ ਰਹੇ ਸੀ। ਜਦੋਂ ਨਤੀਜੇ ਆਏ ਤਾਂ ਚੌਹਾਨ ਨੂੰ ਬਾਹਠ ਹਜ਼ਾਰ ਦੋ ਸੌ ਸੋਲਾਂ ਵੋਟਾਂ ਮਿਲੀਆਂ, ਜਦਕਿ ਜੋਸ਼ੀ ਨੂੰ ਮਿਲੀਆਂ ਬਾਹਠ ਹਜ਼ਾਰ ਦੋ ਸੌ ਪੰਦਰਾਂ ਵੋਟਾਂ। ਜੋਸ਼ੀ ਲਈ ਇਹ ਹੈਰਾਨ ਕਰਨ ਵਾਲੀ ਵੀ ਗੱਲ ਸੀ, ਕਿਉਂਕਿ ਉਹ ਨਾ ਸਿਰਫ ਰਾਜਸਥਾਨ ਕਾਂਗਰਸ ਦੇ ਪ੍ਰਧਾਨ ਸੀ, ਬਲਕਿ ਮੁੱਖ ਮੰਤਰੀ ਅਹੁਦੇ ਦੇ ਲਈ ਵੀ ਸਭ ਤੋਂ ਅੱਗੇ ਸੀ। ਹਾਲਾਂਕਿ ਉਹਨਾਂ ਦੀ ਪਾਰਟੀ ਜਿੱਤੀ, ਪਰ ਉਹ ਖੁਦ ਹਾਰ ਗਏ। ਮਾਮਲਾ ਕੋਰਟ ਵੀ ਗਿਆ ਅਤੇ ਜੋਸ਼ੀ ਨੇ ਇਲਜ਼ਾਮ ਲਗਾਇਆ ਕਿ ਉਹਨਾਂ ਦੇ ਵਿਰੋਧੀ ਚੌਹਾਨ ਦੀ ਪਤਨੀ ਨੇ ਦੋ ਥਾਵਾਂ ਤੇ ਵੋਟ ਪਾਈ ਹੈ। ਹਾਲਾਂਕਿ ਰਾਜਸਥਾਨ ਹਾਈ ਕੋਰਟ ਨੇ ਜੋਸ਼ੀ ਦੇ ਪੱਖ ਵਿੱਚ ਫੈਸਲਾ ਸੁਣਾਇਆ ਸੀ, ਪਰ ਆਖਿਰਕਾਰ ਜੋਸ਼ੀ ਸੁਪਰੀਮ ਕੋਰਟ ਵਿੱਚ ਕੇਸ ਹਾਰ ਗਏ। ਤਾਂ ਅਜਿਹੇ ਹੀ ਦਿਲਚਸਪ ਕਿੱਸਿਆਂ ਦੇ ਲਈ ਤੁਸੀਂ ਸਾਡੇ ਨਾਲ ਜੁੜੇ ਰਹੋ। ਧੰਨਵਾਦ।